ਸਤਿ ਸ੍ਰੀ ਅਕਾਲ ਜੀ, European punjabi365 YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਵੀਡੀਓ 'ਚ। ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਡੌਗ ਲਵਰ ਵੋਡਾਫੋਨ, सर, Campobasso से परमानेंट वाले पेपर टाइम 9:01 36 सेकंड है, निकल जाएंगे क्या? हाँ भाई, आपके पेपर जो है ना ज़रूर निकल जाएंगे। 1-2 महीने के आपको वेट तो करना ही पड़ेगा, ठीक है। ਇਹ ਬਾਈ ਨੇ ਆਪਣੀ ਜਿਹੜੀ ਇਹ ਮੈਂਬਰਸ਼ਿਪ ਲਈ ਆ ਤੇ ਇਹਨਾਂ ਦਾ ਧੰਨਵਾਦ। ਅਮਰਿੰਦਰ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਕਿਵੇਂ ਹੋ ਜੀ? ਬਾਈ ਜੀ, ਵਾਹਿਗੁਰੂ ਦੀ ਕਿਰਪਾ ਸਦਕਾ ਮੇਰਾ conversione ਦਾ domanda ਨਿਕਲ ਆਇਆ, 26 ਫਰਵਰੀ ਨੂੰ ਕੀਤਾ ਸੀ ਜੀ, ਬਟ ਹਲੇ 9 ਮੰਥ ਵਾਲੀ ਪਹਿਲੀ soggiorno ਨਹੀਂ ਮਿਲੀ। ਫਿੰਗਰ 14 ਜਨਵਰੀ ਨੂੰ ਹੋਏ ਸੀ। ਹੁਣ ਭਾਜੀ ਅੱਗੇ ਦਾ ਪ੍ਰੋਸੈਸ ਦੱਸੋਗੇ ਜੀ, ਕੀ ਹੋਊਗਾ ਜੀ ਤੇ ਕੀ ਕਰਨਾ ਅੱਗੇ? ਪਿਛਲੀ ਵੀਡੀਓ 'ਚ ਵੀ ਕਮੈਂਟ ਕੀਤਾ ਸੀ ਬਾਈ, ਬਟ ਕੋਈ ਰਿਪਲਾਈ ਨਹੀਂ ਆਇਆ ਵੀਰ ਜੀ। ਬਾਈ, ਤੁਹਾਡੇ 14 ਜਨਵਰੀ ਨੂੰ ਤੁਸੀਂ ਕਹਿੰਦੇ ਫਿੰਗਰ ਹੋ ਗਏ ਸੀਗੇ ਨਾ, ਤੁਸੀਂ ਪਹਿਲਾਂ ਜਾਣੀ ਕਿ ਜਿਹੜੇ questura ਤੁਹਾਡੇ ਫਿੰਗਰ ਹੋਏ ਸੀਗੇ ਨਾ, ਉੱਥੇ ਜਾ ਕੇ ਪਤਾ ਕਰੋ ਵੀ ਕਾਰਨ ਕੀ ਆ, ਵੀ ਹਜੇ ਤੱਕ ਜਿਹੜੀ ਤੁਹਾਨੂੰ soggiorno ਕਿਉਂ ਨਹੀਂ ਮਿਲੀ ਹੈਗੀ। ਮੈਂ ਨੋਰਮਲੀ ਆਪਣੀਆਂ ਵੀਡੀਓ ਦੇ ਵਿੱਚ ਇਹ ਗੱਲ ਸਾਰਿਆਂ ਨੂੰ ਸਮਝਾਉਣਾ ਵੀ ਜਦ ਤੁਹਾਡੇ ਫਿੰਗਰ ਹੋ ਜਾਂਦੇ ਨਾ, ਫਿੰਗਰ ਹੋਣ ਤੋਂ ਜਾਣੀ ਕਿ 40-45 ਦਿਨਾਂ ਦੇ ਵਿੱਚ ਵਿੱਚ, 40-45 ਦਿਨਾਂ ਦੇ ਵਿੱਚ ਤੁਸੀਂ ਜਿਹੜਾ ਜ਼ਰੂਰ ਜਾਣਾ ਹੁੰਦਾ questura, ਠੀਕ ਆ? ਜ਼ਰੂਰ ਜਾਇਆ ਕਰੋ, ਪੁੱਛਿਆ ਕਰੋ ਕੋਈ ਪੇਪਰ ਤਾਂ ਨਹੀਂ ਘੱਟ ਹੈਗਾ, ਜਾਂ ਸਾਡੀ soggiorno ਬਣੀ ਪਈ ਹੈ ਤਾਂ ਲੈ ਲਓ, ਜੇ ਪੇਪਰ ਘੱਟ ਤਾਂ ਜਮ੍ਹਾਂ ਕਰਾਓ। ਅਸੀਂ ਘਰ ਬੈਠੇ ਰਹਿੰਦੇ ਹਾਂ ਜਾਂ ਔਨਲਾਈਨ ਚੈੱਕ ਕਰਦੇ ਰਹਿੰਦੇ ਹਾਂ। ਔਨਲਾਈਨ ਯਾਨੀ ਕਿ 100 ਚੋਂ 50 ਵਾਰ ਨਹੀਂ ਪਤਾ ਲੱਗਦਾ, ਸਿਸਟਮ ਇੱਥੇ ਇੱਦਾਂ ਦਾ ਹੀ ਆ। ਇਸ ਕਰਕੇ ਇਕੱਲਾ questura ਜਾਓ ਤੁਸੀਂ, ਉਹਨਾਂ ਨੂੰ ਪੁੱਛੋ ਵੀ soggiorno ਹਜੇ ਤੱਕ ਕਿਉਂ ਨਹੀਂ ਰੈਡੀ ਹੋਈ ਹੈਗੀ। ਬਾਕੀ ਤੁਹਾਡਾ ਇਹ domanda ਨਿਕਲ ਆਇਆ, ਤੁਸੀਂ ਆਪਣੀ ਗਾਂਹ ਦੀ ਹੁਣ ਤਿਆਰੀ ਕਰੋ। ਜਿਹੜੇ ਇਹ ਬੰਦੇ ਨੇ ਤੁਹਾਡਾ domanda ਕੀਤਾ ਸੀ, conversione ਦਾ ਮਾਲਕ ਨੇ, ਹੁਣ ਗਾਹਾਂ ਤੁਸੀਂ ਜਾਣੀ ਕਿ ਆਪਣੀ ਜਿਹੜੀ ਕਿੱਟ ਜਮ੍ਹਾਂ ਕਰਾਣੀ ਆ prefettura ਤੋਂ, ਉਹਨੂੰ ਕਹੋ ਆਪਦੇ ਮਾਲਕ ਨੂੰ ਕਿ ਗਾਹਾਂ ਦਾ ਜਿਹੜਾ ਕੰਮ ਸ਼ੁਰੂ ਕਰ। ਕੁਲਭੂਸ਼ਣ ਰਾਣਾ, ਭਾਜੀ ਇਹ 30% ਵਾਲੇ ਪੇਪਰ ਇੱਕ ਹੋਰ ਚੈਨਲ ਵਾਲਾ ਆ, ਉਹ ਬੋਲਦਾ ਆਪਣੇ ਚੈਨਲ ਤੇ ਕਿ ਟੂਰਿਸਟ ਸੈਕਟਰ ਦੇ ਆ, ਖੇਤੀ ਵਾਲੇ ਨਹੀਂ ਆ। ਬਾਈ, ਬੜਾ ਕੁਛ ਕਹਿੰਦੇ ਰਹਿੰਦੇ ਆ ਇੱਥੇ, ਠੀਕ ਆ ਨਾ? ਇਹ ਸਾਰੇ ਹੀ ਜਾਣੀ ਕਿ ਲਗਭਗ ਭਰੇ ਜਾਣੇ ਆ, ਇਕੱਲੇ ਟੂਰਿਸਟ ਸੈਕਟਰ ਵਾਲੇ ਨਹੀਂ ਹੈਗੇ, ਤੁਹਾਡੇ ਸਾਹਮਣੇ ਹੀ ਇਹ ਭਰੇ ਜਾਣੇ ਆ, ਦੇਖ ਲਿਓ। ਬਲੈਕ ਪੇਪਰ ਐਂਟਰਟੇਨਮੈਂਟ, ਭਾਜੀ ਲਾਸਟ ਈਅਰ 9 ਮੰਥ ਵਾਲੇ ਪੇਪਰ ਨਿਕਲੇ ਸੀ, ਉਹ ਕਿਸੇ ਕਾਰਨ ਮੈਂ ਲਏ ਨਹੀਂ, ਤਾਂ ਹੁਣ ਬੰਦਾ ਕਹਿ ਰਿਹਾ ਕਿ ਉਹ ਕੈਂਸਲ ਨਹੀਂ ਹੋਏ, ਤੁਸੀਂ ਹੁਣ ਵੀ ਲੈ ਸਕਦੇ ਹੋ, 10 ਮੰਥ ਹੋ ਗਏ ਨਿਕਲੇ ਨੂੰ, ਤਾਂ ਇੱਦਾਂ ਹੋ ਸਕਦਾ? ਬਾਈ, ਉਹ ਜਿਹੜੇ ਤੁਹਾਡੇ ਪੇਪਰ ਨਿਕਲੇ ਸੀਗੇ ਹਨਾ 9 ਮੰਥ ਵਾਲੇ, ਹੁਣ ਵੀ ਜਿੱਦਾਂ ਤੁਸੀਂ ਲੈ ਸਕਦੇ, ਕਿਉਂਕਿ ਮਾਲਕ ਜਿਹੜਾ ਹੁੰਦਾ ਨਾ ਤੁਹਾਡਾ nulla osta ਦੁਬਾਰਾ ਤੀ ਜਿਹੜਾ ਰੀਨਿਊ ਕਰਾ ਸਕਦਾ ਹੁੰਦਾ ਅਪਡੇਟ, ਠੀਕ ਆ? ਇਸ ਕਰਕੇ ਤੁਸੀਂ ਲੈ ਸਕਦੇ ਆ, ਪਰ ਪੈਸੇ ਦਾ ਦੇਣ ਲੈਣ ਜਿਹੜਾ ਹੈਗਾ ਆ ਉਹ ਧਿਆਨ ਨਾਲ ਕਰਿਓ ਮੇਰਾ ਭਰਾ। ਸ਼ਜੀਮ ਅਲੀ, ਬ੍ਰਦਰ, nulla osta ਨਿਕਲਣ ਤੋਂ ਬਾਅਦ ਕਿਹੜੇ ਕਿਹੜੇ ਡਾਕੂਮੈਂਟਸ ਰਿਕੁਆਇਰਡ ਨੇ Italy ਤੋਂ? ਨੌਨ ਸੀਜ਼ਨਲ ਵਰਕ ਪਰਮਿਟ ਦੇ, ਜਰੂਰ ਦੱਸਿਓ। ਬਾਈ, ਜਿਹੜਾ ਤੁਸੀਂ ਵਰਕ ਪਰਮਿਟ ਨਾ ਕਿਹਾ ਕਰੋ ਪਹਿਲੇ ਨੰਬਰ ਤੇ, ਠੀਕ ਆ? ਵਰਕ ਪਰਮਿਟ ਹੁੰਦਾ ਕਿਸੇ ਵੀ ਕੰਟਰੀ ਦਾ ਕਿ ਅਸੀਂ ਸਿੱਧੇ ਗਏ, ਵੀਜ਼ਾ ਲਵਾ ਕੇ ਉਸ ਕੰਟਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਤਾਂ ਤੁਹਾਡਾ ਆਫਰ ਲੈਟਰ ਹੁੰਦਾ ਜਿਹੜਾ nulla osta ਨਿਕਲਦਾ। ਉਸ ਤੋਂ ਬਾਅਦ ਤੁਸੀਂ ਫਾਈਲ ਸਬਮਿਟ ਕਰਦੇ ਐਮਬੈਸੀ 'ਚ, ਵੀਜ਼ਾ ਲੱਗਦਾ, ਕਿੰਨੇ ਪਾਪੜ ਵੇਲਦੇ, ਫਿਰ ਇੱਥੇ ਆ ਕੇ ਵੇਲਣੇ ਪੈਂਦੇ। ਇਹਨੂੰ ਵਰਕ ਪਰਮਿਟ ਨਾ ਕਿਹਾ ਕਰੋ। ਤੇ ਦੂਜੀ ਗੱਲ, ਤੁਸੀਂ ਕਹਿੰਦੇ ਵੀ ਕਿਹੜੇ ਤੁਹਾਨੂੰ ਜਿਹੜੇ ਸਾਲ ਵਾਲੇ ਪੇਪਰ ਵਾਲੇ ਰਿਕੁਆਇਰ ਆ ਡਾਕੂਮੈਂਟ। ਇਹਦੇ ਵਿੱਚ Italy ਤੋਂ ਤੁਹਾਨੂੰ B2020 farm, nulla osta, dichiarazione, ਮਾਲਕ ਦੀ ਫੇਸ ਆਈਡੀ ਅਟੈਸਟਡ ਹੋਈ, ਉਹ ਚਾਰ ਚੀਜ਼ਾਂ ਜਿਹੜੀਆਂ ਇੱਧਰੋਂ Italy ਤੋਂ ਆਉਣੀਆਂ ਆ। ਫਿਰ ਤੁਸੀਂ ਇੰਡੀਆ ਤੋਂ ਜਿਹੜਾ ਹੈਗਾ ਆ ਟਰੈਵਲ ਇੰਸ਼ੋਰੈਂਸ, ਡੰਮੀ ਟਿਕਟ ਹੋ ਗਈ, ਅਪਾਇੰਟਮੈਂਟ ਲੈਟਰ ਹੋ ਗਿਆ, ਡੀ ਫਾਰਮ ਹੋ ਗਿਆ, ਠੀਕ ਆ। ਜੇ ਤੁਹਾਡੇ ਖੇਤੀ ਵਾਲੇ ਪੇਪਰ ਆ ਤਾਂ ਸਰਪੰਚ ਵਾਲਾ ਐਫੀਡੇਵਿਟ, ਇਹ ਚੀਜ਼ਾਂ ਤੁਸੀਂ ਲਾਣੀਆਂ ਹੁੰਦੀਆਂ ਆ। ਗੁਰਪ੍ਰੀਤ ਕੌਰ, ਵੀਰੇ ਮੇਰੇ ਭਰਾ ਨੂੰ soggiorno ਮਿਲੀ ਆ, ਪਰ ਉਹਦੇ ਮਾਲਕ ਨੇ ਟੈਕਸ ਨਹੀਂ ਕਲੀਅਰ ਕੀਤਾ ਤੇ ਉਹਨੂੰ contratto ਵੀ ਦਿੱਤਾ ਨਹੀਂ ਹੈਗਾ, ਉਹਦਾ ਨਹੀਂ, ਉਹਦੇ domanda ਵੀ ਨਹੀਂ ਵੱਜ ਰਿਹਾ, ਇੱਦਾਂ ਕੋਈ ਹੋਰ ਹੱਲ ਹੈਗਾ ਆ? ਦੇਖੋ, ਜੇ soggiorno ਮਿਲੀ ਆ ਤੁਹਾਡੇ ਵੀਰ ਨੂੰ ਤਾਂ ਉਹ ਜ਼ਰੂਰੀ ਨਹੀਂ ਉਸ ਮਾਲਕ ਕੋਲੇ ਜਿਹੜਾ ਤੁਸੀਂ conversione ਦਾ domanda ਕਰਾਉਣਾ। ਹੋਰ ਮਾਲਕ ਲੱਭ ਕੇ ਹੋਰ ਕੰਮ ਦੇ ਵਿੱਚ ਵੀ ਤੁਸੀਂ conversione ਦਾ domanda ਕਰਾ ਸਕਦੇ ਆ। ਬਾਕੀ ਜਿਹੜਾ ਟੈਕਸ ਆ, ਤੁਸੀਂ ਆਪਣੇ ਵੀਰ ਨੂੰ ਕਹੋ ਇੰਪਸ ਜਾਵੇ, ਇੰਪਸ ਜਾ ਕੇ ਉਹਨਾਂ ਨੂੰ ਪੁੱਛੇ ਕਿ ਮੇਰਾ ਕਿੰਨਾ ਟੈਕਸ ਰਹਿੰਦਾ ਆ ਜਾਂ ਕੀ ਹਿਸਾਬ ਕਿਤਾਬ ਆ, ਤੇ ਉਹਨੂੰ ਇਹ ਵੀ ਪੁੱਛੇ ਇੰਪਸ ਵਾਲਿਆਂ ਨੂੰ ਕਿ ਮੇਰਾ ਕੋਈ contratto ਹੋਇਆ ਜਾਂ ਨਹੀਂ ਹੋਇਆ। ਉਹਨਾਂ ਨੇ ਕੱਲੀ ਕੱਲੀ ਗੱਲ ਕਲੀਅਰ ਕਰ ਦੇਣੀ ਆ ਵੀ contratto ਹੋਇਆ ਸੀ, ਕਦੋਂ ਹੋਇਆ, ਕਦੋਂ ਨਹੀਂ ਹੋਇਆ, ਠੀਕ ਆ, ਤੇ ਕਿੰਨਾ ਟੈਕਸ ਰਹਿੰਦਾ, ਤੇ ਉਹ ਖੁਦ ਤਾਰ ਦੇਵੇ ਤੇ ਗਾਹਾਂ ਜਿਹੜਾ ਹੈਗਾ ਆ ਆਪਣੇ ਪੁਰਾਣੇ ਮਾਲਕ ਨੂੰ ਛੱਡੇ, ਉਹਦੇ ਖਹਿੜੇ ਨਾ ਪਿਆ ਰਵੇ, ਹੋਰ ਮਾਲਕ ਲੱਭ ਕੇ ਉਹ ਤੋਂ conversione ਦਾ domanda ਕਰਾ ਲਵੇ ਬੇਫਿਕਰ ਹੋ ਕੇ। ਨਰਿੰਦਰ ਦਸਾਂਝ, ਸਤਿ ਸ੍ਰੀ ਅਕਾਲ ਭਾਜੀ, ਮੈਨੂੰ ਭਾਜੀ ਪਿਛਲੇ ਹਫ਼ਤੇ ਰਿਫਿਊਜ਼ਲ ਮਿਲੀ ਬ੍ਰਦਰ ਵੱਲੋਂ ਸਪਾਂਸਰਡ ਵਾਲੇ ਪੇਪਰਾਂ ਤੇ। ਭਾਜੀ, ਜੇ ਮੈਂ ਫਿਰ ਦੁਬਾਰਾ ਸਹੀ ਤਰੀਕੇ ਨਾਲ ਸਾਰੇ ਪੇਪਰ ਲਾਉਣਾ ਤਾਂ ਵੀਜ਼ਾ ਮਿਲ ਜਾਊਗਾ ਭਾਜੀ? ਜ਼ਰੂਰ ਦੱਸਿਓ, ਧੰਨਵਾਦ। ਹਾਂ ਬਾਈ, ਜਿਹੜੀ ਤੁਹਾਨੂੰ ਹੁਣ ਰਿਫਿਊਜ਼ਲ ਮਿਲੀ ਆ, ਉਹਦੇ ਵਿੱਚ ਉਹਨਾਂ ਨੇ ਕਾਰਨ ਵੀ ਦੱਸਿਆ ਨਾ, ਤੁਹਾਨੂੰ 60 ਦਿਨ ਦਾ ਟਾਈਮ ਦਿੱਤਾ ਆ, ਤੇ ਉਹ ਜਿਹੜੇ ਕਾਰਨ ਦੱਸਿਆ, ਪੇਪਰ ਸਹੀ ਕਰਾ ਕੇ, ਅਪਡੇਟ ਕਰਾ ਕੇ ਭਰਾ ਤੁਹਾਨੂੰ ਜਿਹੜਾ ਤੋਂ ਸਿਸਟਮ ਵਿੱਚ ਵੀ ਤੇ ਤੁਹਾਨੂੰ ਭੇਜੇ ਤੇ ਤੁਸੀਂ ਉਹ ਐਮਬੈਸੀ ਲੈ ਕੇ ਜਾਓ, ਠੀਕ ਆ। ਤੁਹਾਨੂੰ ਜ਼ਰੂਰ ਵੀਜ਼ਾ ਦੁਬਾਰਤੀ ਦੇਣਗੇ ਉਹ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈ। ਤੇ ਤੁਹਾਨੂੰ ਐਮਬੈਸੀ ਜਾਣ ਵਾਸਤੇ ਦੁਬਾਰਤੀ ਅਪਾਇੰਟਮੈਂਟ ਦੀ ਲੋੜ ਵੀ ਨਹੀਂ ਹੈਗੀ। ਆਪਣੇ ਬ੍ਰਦਰ ਨੂੰ ਕਹਿ ਕੇ ਜਿਹੜੇ ਵੀ ਪੇਪਰਾਂ ਦੇ ਕਾਰਨ ਕਰਕੇ ਇਹ ਹੋਇਆ ਤੁਹਾਡਾ, ਜਾਣੀ ਕਿ ਰਿਫਿਊਜ਼ਲ ਲੱਗੀ ਆ, ਉਹ ਸਹੀ ਕਰਵਾ ਕੇ, ਅਪਡੇਟ ਕਰਾ ਕੇ ਤੁਹਾਨੂੰ ਭੇਜੇ ਉਹ, ਤੇ ਤੁਸੀਂ ਐਮਬੈਸੀ ਜਮ੍ਹਾਂ ਕਰਾਓ। ਜੱਟ ਗੇਮਿੰਗ, ਵੀਰ ਜੀ ਮੇਰੇ ਬੇਟੇ ਦੇ ਪੇਪਰ ਕਸੈਰਤੇ ਤੋਂ ਭਰੇ ਸੀ, ਟਾਈਮ 11 2 19 ਸਕਿੰਟ ਤੇ 12/2/2025 ਨੂੰ, ਪਰ ਅਜੇ ਤੱਕ ਨਹੀਂ ਆਏ। ਏਜੰਟ ਕਹਿੰਦਾ ਕੁਛ ਪਤਾ ਨਹੀਂ ਲੱਗ ਰਿਹਾ। ਉਹਨੇ ਸਾਨੂੰ ਰਸੀਦ ਦੇ ਦਿੱਤੀ ਸੀ ਤੇ ਸਾਡੇ ਤੇ ਕੋਈ ਪੈਸਾ ਵੀ ਨਹੀਂ ਲਿਆ। ਕੀ ਹੁਣ ਵੇਟ ਕਰਨਾ ਚਾਹੀਦਾ ਜਾਂ ਨਹੀਂ ਪੇਪਰ ਆਉਣ ਦਾ?
ਹਾਂਜੀ, ਤੁਹਾਨੂੰ ਜ਼ਰੂਰ ਜਿਹੜਾ ਹੈ ਨਾ ਵੇਟ ਕਰਨਾ ਚਾਹੀਦਾ ਵੀਰ ਜੀ, ਕਿਉਂਕਿ ਇਹ ਪੇਪਰ ਜਿਹੜੇ ਹੈਗੇ ਆ ਨਾ, ਇੱਦਾਂ ਨਹੀਂ ਹੈਗਾ ਕਿ ਭਰੇ ਆ ਕਿ 3-4 ਮਹੀਨਿਆਂ 'ਚ ਨਿਕਲ ਜਾਂਦੇ ਆ। ਕਈਆਂ ਦੇ ਸਾਲ ਬਾਅਦ ਵੀ ਨਿਕਲਦੇ ਆ, 7-8 ਮਹੀਨੇ ਬਾਅਦ ਵੀ ਨਿਕਲਦੇ, ਕਈਆਂ ਦੇ 1.5 ਸਾਲ, 2 ਸਾਲ ਬਾਅਦ ਵੀ ਨਿਕਲਦੇ ਆ। ਤੁਹਾਨੂੰ ਵੇਟ ਕਰਨਾ ਚਾਹੀਦਾ, ਜ਼ਰੂਰ ਤੁਹਾਡੇ ਕਸਹਿਰ ਤੇ ਤੋਂ ਆ ਪੇਪਰ ਨਿਕਲ ਆਣਗੇ। ਜਗਜੀਤ ਥਿੰਦ, ਹਾਂਜੀ ਵੀਰ ਜੀ, ਸਾਨੂੰ ਸਲਿੱਪ ਆਈ ਸੀ 29 ਅਪ੍ਰੈਲ ਨੂੰ ਸ਼ਾਮ ਨੂੰ 7:30 PM ਵਜੇ ਤੇ ਕਿੱਦਾਂ ਉਹ ਪੇਪਰ ਨਿਕਲ ਸਕਦੇ ਜਾਂ ਨਹੀਂ? ਬਾਈ, ਨਿਕਲ ਜਾਣਗੇ, ਕੋਈ ਚੱਕਰ ਨਹੀਂ ਹੈ। ਦੇਖੋ, ਹੁਣ ਜੇ ਤੁਹਾਡੇ ਪੇਪਰ ਜਿਹੜੇ ਆ 29 ਅਪ੍ਰੈਲ ਦੇ ਭਰੇ ਆ ਏਜੰਟ ਨੇ, ਹਨਾ, ਜਾਂ ਜਿਹੜੇ ਵੀ ਮਾਲਕ ਨੇ 7:30 PM ਦੇ ਤੇ ਉਹਦੇ ਟਾਈਮਿੰਗ ਆ, ਤਾਂ ਵੀ ਫਿਰ ਉਹ ਤੁਹਾਡੇ ਸਾਲ ਵਾਲੇ ਆ। ਜੇ ਤੁਹਾਡੇ 5, 7 ਜਾਂ 12 ਫਰਵਰੀ ਤੋਂ ਤਿੰਨਾਂ ਦਿਨਾਂ ਚੋਂ ਕਿਸੇ ਹੋਰ ਦੇ ਇਹਨਾਂ ਦਿਨਾਂ ਦੇ ਭਰ ਹੋਏ ਆ, ਤਾਂ ਵੀ ਉਹ ਨਿਕਲਣੇ ਨਿਕਲਣੇ ਆ ਨਾ। ਤੁਹਾਨੂੰ ਸਲਿੱਪ ਦਿੱਤੀ ਆ, ਤੁਸੀਂ ਵੇਟ ਕਰੋ ਵੀਰੇ। ਅਮਰਵੀਰ ਬੈਂਸ, ਭਾਜੀ conversione ਦਾ domanda ਕਰਨ ਲੱਗੇ ospiti ਦੀ ਜ਼ਰੂਰਤ ਹੁੰਦੀ ਜਾਂ ਫਿਰ domanda ਨਿਕਲੇ ਤੋਂ ਬਾਅਦ ਵੀ ਬਣਾ ਸਕਦੇ ਆ? ਬਾਈ, ਇਹਦੀ ਲੋੜ ਪਹਿਲਾਂ ਹੀ ਹੁੰਦੀ ਆ, ਠੀਕ ਆ। ਪਹਿਲਾਂ ਤੁਹਾਨੂੰ ਲਾਣੀ ਪੈਣੀ ਆ, alloggio ਵੀ ਚੱਲ ਜੂਗੀ। ਤੁਹਾਡੇ ਕਮੈਂਟ ਦੇ ਥੱਲੇ ਵੀ ਕਿਸੇ ਨੇ ਨਾ ਦੂਜਾ ਰਿਪਲਾਈ ਕੀਤਾ ਹੋਇਆ ਆ। ਸੈਣੀ AUH, Sat Sri ਅਕਾਲ ਜੀ ਭਾਜੀ, ਤੁਹਾਡੀ ਵੀਡੀਓਜ਼ ਬਹੁਤ ਮੋਟੀਵੇਸ਼ਨਲ ਹੁੰਦੀਆਂ, ਵਾਹਿਗੁਰੂ ਮਿਹਰ ਕਰੇ। ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਨੀ ਰਾਠੌਰ, ਭਾਜੀ ਸਤਿ ਸ੍ਰੀ ਅਕਾਲ ਭਾਜੀ, ਮਾਨਤੋਵਾ ਦੇ ਪਿੰਡ 'ਚ ਰਹਿੰਦਾ ਹਾਂ ਤੇ ਮੇਰੇ ਘਰ ਦਾ ਮਾਲਕ ਮੈਨੂੰ ਕਹਿੰਦਾ ਮੈਂ ਤੇਰੇ ospiti ਬਣਾਉਣੀ ਆ, ਬਟ ਮੈਂ conversione ਦਾ domanda ਕਰਨਾ ਹਲੇ, ਕੋਈ ਪ੍ਰੋਬਲਮ ਤਾਂ ਨਹੀਂ ਆਈ ਜੇ ਮੈਂ ospiti ਬਣਾਵਾਂ? ਆਨਸਰ ਦਿਓ ਪਲੀਜ਼। ਬਾਈ ਦੇਖੋ, ਜੇ ਤੁਸੀਂ ਮਾਨਤੋਵੇ ਦੇ ਨਾ ਕਿਸੇ ਵੀ ਪਿੰਡ 'ਚ ਰਹਿੰਦੇ ਆ, ਜੇ ਤੁਸੀਂ ਹੁਣ ਗੱਲ ਸਿਰਫ ਇੰਨੀ ਆ ਕਿ domanda ਤੁਸੀਂ ਆਪਣਾ ਫਿਰ ਮਾਨਤੋਵੇ 'ਚ ਹੀ ਕਰਾਇਓ, ਠੀਕ ਹੈ, ਇੱਥੇ ਲਾਗੇ ਤਾਗੇ ਹੀ, ਕਿਉਂਕਿ ਤੁਸੀਂ ਜੇ ਹੋਰ ਜ਼ਿਲ੍ਹੇ ਦੇ ਵਿੱਚ ਤੁਸੀਂ ਜਾ ਕੇ ਕਰਾਉਣੇ ਆ ਆਪਣਾ domanda ਤੇ ospiti ਤੁਸੀਂ ਮਾਨਤੋਵੇ ਦੀ ਲਾਣੇ ਆ, ਉਹ ਗੱਲ ਨਾ ਸਹੀ ਨਹੀਂ ਹੈਗੀ। ਗਧੀ ਗੇੜ ਪਾਉਂਗੇ ਗਾਹਾਂ, ਕੰਮ ਤਾਂ ਤੁਹਾਡਾ ਹੋ ਜਾਊਗਾ ਪਰ ਗਧੀ ਗੇੜ ਬਹੁਤ ਪੈਣਾ। ਜੇ ਤੁਸੀਂ ਆਪਦਾ conversione ਦਾ domanda ਕਰਾਉਣਾ ਤੇ ਉਹ ospiti ਬਣਾਉਣ ਨੂੰ ਕਹਿੰਦਾ, ਤਾਂ ਤੁਸੀਂ ਇੱਥੇ ਦੀ ਬਣਾਇਓ ਜਿੱਥੇ ਰਹਿ ਰਹੇ ਆ, domanda ਵੀ ਇੱਥੇ ਹੀ ਲਾਗੇ ਤਾਗੇ ਹੀ ਕਰਿਓ ਮੇਰਾ ਵੀਰ। ਸ਼ਰਨਦੀਪ ਸਿੰਘ, ਹੈਲੋ ਭਾਜੀ, ਸਰਕਸ ਵਾਲੇ ਪੇਪਰਾਂ ਦੀ ਅਪਾਇੰਟਮੈਂਟ ਕਦੋਂ ਓਪਨ ਹੋਣੀ ਆ ਭਾਜੀ? ਪਲੀਜ਼ ਹੁਣ ਰਿਪਲਾਈ ਕਰਿਓ ਭਾਜੀ। ਮੇਰਾ ਵੀਰ, ਅਪਾਇੰਟਮੈਂਟ ਚਾਹੇ ਸਰਕਸ ਵਾਲੇ ਪੇਪਰ ਆ, ਚਾਹੇ ਕੋਈ ਵੀ ਪੇਪਰ ਵਾ, ਵੈਬ ਫਾਰਮ ਭਰੋ, VFS global ਦੀ ਵੈਬਸਾਈਟ ਤੇ ਜਾ ਕੇ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲੈ ਕੇ ਫੇਰ ਤੁਹਾਨੂੰ ਬਾਅਦ ਵਿੱਚ ਅਪਾਇੰਟਮੈਂਟ ਵਾਸਤੇ ਵੇਟ ਕਰਨੀ ਪੈਣੀ ਹੈ ਮੇਰਾ ਵੀਰ। ਗੁਲਜ਼ਾਰ ਸੋਨੂ, भाई मेरे पेपर सीजनल वाले नापोली से 11:02 मिनट 16 सेकंड पर क्लिक हुए, अभी तक नहीं निकले, निकलने का कोई चांस है भाई? प्लीज़ रिप्लाई देना। हाँ भाई, ज़रूर आपके पेपर 1-2 महीने में निकल जाएंगे, वेट कर लें। ਜਸਪ੍ਰੀਤ ਕੌਰ, ਹੈਲੋ ਵੀਰੇ, ਮੇਰੇ ਬ੍ਰਦਰ ਸਾਲ ਦੇ ਵੀਜ਼ੇ ਤੇ ਗਿਆ ਸੀ ਨਵੰਬਰ 'ਚ, ਬਟ ਥੋੜ੍ਹੇ ਦਿਨ ਬਾਅਦ ਵਾਪਸ ਆ ਗਿਆ ਸੀ ਘਰ, ਕੁਛ ਪ੍ਰੋਬਲਮ ਸੀ। ਉੱਥੋਂ ਏਜੰਟ ਤੋਂ ਪੁੱਛ ਕੇ ਆਇਆ ਸੀ ਜਿਹਨੇ ਵੀਜ਼ਾ ਲਗਵਾਇਆ, soggiorno ਹਲੇ ਬਣੀ ਨਹੀਂ ਸੀ। ਉਦੋਂ ਏਜੰਟ ਕਹਿੰਦਾ ਆ ਕਿ ਬਣਾ ਲਵਾਂਗੇ। ਹੁਣ ਉਹ ਮਈ 'ਚ ਗਿਆ 4-5 ਮੰਥ ਬਾਅਦ ਤੇ ਰੋਮ 'ਚ ਉਹਨਾਂ ਨੇ ਰੋਕਿਆ, ਰੋਕ ਲਿਆ ਇਮੀਗ੍ਰੇਸ਼ਨ ਵਾਲਿਆਂ ਨੇ, 4-5 ਘੰਟੇ ਰੋਕੀ ਰੱਖਿਆ ਇਨਵੈਸਟੀਗੇਸ਼ਨ ਲਈ, ਫਿਰ ਵਾਪਸ ਭੇਜਤਾ ਟਿਕਟ ਕਰਾ ਕੇ ਉੱਥੋਂ ਇੰਡੀਆ। ਪਾਸਪੋਰਟ ਤੇ ਕ੍ਰੋਸ ਲਾ ਕੇ annullata ਲਿਖ ਕੇ ਰੀਜ਼ਨ ਇਹ ਦਿੱਤਾ ਵੀ ਤੁਹਾਡਾ ਵੀਜ਼ਾ ਸਹੀ ਨਹੀਂ ਹੈਗਾ, ਤੁਸੀਂ ਗਲਤ ਵੀਜ਼ੇ ਤੇ ਆਏ ਹੋ। ਪਲੀਜ਼ ਵੀਰੇ, ਤੁਸੀਂ ਦੱਸਿਓ ਜ਼ਰੂਰ ਇਹਦਾ ਰੀਜ਼ਨ ਕੀ ਆ। ਆਲਰੇਡੀ ਪਹਿਲਾਂ ਐਂਟਰੀ ਹੋਈ ਆ, ਹੋ ਗਈ ਸੀ, ਹੁਣ ਦੁਬਾਰਾ ਉਹਨਾਂ ਨੇ ਵਾਪਸ ਭੇਜਤਾ। ਏਜੰਟ ਨੇ ਵੀ ਉਦੋਂ ਕੋਈ ਗੱਲ ਕੀਤੀ ਨਾ ਫੋਨ ਚੱਕਿਆ। ਦੇਖੋ, ਮੈਂ ਤਾਂ ਪਹਿਲਾਂ ਹੀ ਸਾਰਿਆਂ ਨੂੰ ਆਪਣੀ ਵੀਡੀਓ 'ਚ ਇਸ ਚੀਜ਼ ਤੋਂ ਹਨਾ ਆਗਾਹ ਕਰਦਾ ਕਿ ਤੁਹਾਨੂੰ ਜਦ ਤੱਕ 2 ਸਾਲ ਵਾਲੀ soggiorno ਨਹੀਂ ਨਾ ਮਿਲ ਜਾਂਦੀ, ਆਪ ਦੀ ਮਰਜ਼ੀ ਨਾ ਕਰੋ। ਕਿਸੇ ਦੇ ਸਾਲ ਵਾਲੇ ਪੇਪਰ ਆ ਨਾ, ਉੱਥੇ ਵੀਜ਼ਾ ਲੱਗਦਾ ਜਾਂ ਪਾਸਪੋਰਟ ਤੇ ਲਿਖਿਆ ਹੁੰਦਾ ਮਲਟੀ, ਮਤਲਬ ਮਲਟੀਪਲ ਐਂਟਰੀ ਵੀ ਅਸੀਂ ਇੱਕ, ਦੋ, ਤਿੰਨ, ਚਾਰ ਵਾਰ ਜਾ ਆ ਸਕਦੇ ਹਾਂ ਉਸ ਵੀਜ਼ੇ ਤੇ, ਜਿੰਨਾ ਚਿਰ ਪਾਸਪੋਰਟ ਤੇ ਹੈਗਾ ਆ। ਪਰ ਤੁਹਾਨੂੰ ਮੈਂ ਦੱਸਿਆ ਵੀ ਸੋਚੋ, ਜਾਣੀ ਕਿ 99% ਚਾਂਸ ਇਹੀ ਆ ਕਿ ਤੁਹਾਨੂੰ ਇੰਡੀਆ ਤੋਂ ਨਾ ਚੜ੍ਹਨ ਦੇਣ ਜਾਂ ਇੱਥੋਂ ਰੋਮਾ ਤੋਂ ਜਾਂ Italy ਮਿਲਾਨ ਤੋਂ, ਕਿਸੇ ਵੀ ਏਅਰਪੋਰਟ ਤੋਂ ਵਾਪਸ ਮੋੜ ਦੇਣ। ਹੁਣ ਉਹੀ ਚੀਜ਼ ਤੁਹਾਡੇ ਨਾਲ ਹੋਈ ਆ। ਹੁਣ ਤੁਹਾਡੀ ਉਹ ਐਂਟਰੀ ਤਾਂ ਹੋ ਗਈ ਸੀ ਪਹਿਲਾਂ ਤੁਹਾਡੇ ਵੀਰ ਦੀ ਇੱਥੇ Italy, ਹੈ ਨਾ। ਹੋ ਸਕਦਾ ਆ ਉਹਦੇ ਵਿੱਚ 8 ਦਿਨਾਂ ਵਾਲੀ ਐਂਟਰੀ ਜਿਹੜੀ ਆ ਉਹ ਨਾ ਕਰਾਈ ਹੋਵੇ prefettura ਦੇ ਵਿੱਚ ਏਜੰਟ ਨੇ ਤੁਹਾਡੀ, ਹੈ ਨਾ, ਜਿਹਦੇ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਡਾ ਜਿਹੜਾ ਵੀਜ਼ਾ ਆ ਇਨਸਫੀਸ਼ੀਐਂਟ ਆ, ਸਹੀ ਨਹੀਂ ਹੈਗਾ। ਠੀਕ ਆ, ਹੁਣ ਇਹ ਚੀਜ਼ਾਂ ਹੁੰਦੀਆਂ। ਹੁਣ ਘਰ ਵਿੱਚ ਪ੍ਰੋਬਲਮ ਸੀ, ਪਰ ਪਰਦੇਸ ਦਾ ਨਾਂ ਹੀ ਇਹ ਆ। ਘਰ ਦੇ ਵਿੱਚ ਲੋਕਾਂ ਦੇ ਪਿੱਛੇ ਬੱਚਿਆਂ ਦੇ ਜਨਮ ਵੀ ਹੁੰਦੇ ਆ, ਕੋਈ ਮਰਦੇ ਵੀ ਆ, ਵਿਆਹ ਸ਼ਾਦੀਆਂ ਵੀ ਲੰਘਦੇ ਆ, ਬੜਾ ਕੁਛ ਹੁੰਦਾ ਹਨਾ, ਦਿਨ ਤਿਉਹਾਰ ਸਾਰਾ ਕੁਛ ਲੰਘਦਾ ਇੱਥੇ ਬਾਹਰ। ਇਹ ਮਾੜੀ ਜਿਹੀ ਪ੍ਰੋਬਲਮ ਇੱਕ ਖਾਸ ਕਰਕੇ ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਭੈਣ, ਇਹ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਆ। ਨਵੀਂ ਜਨਰੇਸ਼ਨ ਜਿਹੜੀ ਇੱਥੇ ਆਉਂਦੀ ਹੈ, ਯਾਨੀ ਕਿ 20 ਤੋਂ 25, 26, 27 ਸਾਲ ਦੇ ਜਿਹੜੇ ਆ ਨਾ ਜ਼ਿਆਦਾਤਰ, ਪਤਾ ਕੀ ਹੁੰਦਾ ਆ, ਉਹ ਕੀ ਕਰਦੇ ਆ, ਇੱਥੇ ਆ ਕੇ ਉਹਨਾਂ ਨੂੰ ਯਾਨੀ ਕਿ ਕੰਮ ਕਰਨ 'ਚ ਵੀ ਔਖਿਆਈ ਆਉਂਦੀ ਆ, ਪਿੱਛੇ ਨੂੰ ਛੇਤੀ ਝਾਕਦੇ ਆ ਵੀ ਪਤਾ ਨਹੀਂ ਅਸੀਂ ਕਿੱਥੇ ਆ ਕੇ ਡਿੱਗ ਗਏ ਆ। ਪਹਿਲਾਂ ਤਾਂ ਬੜਾ ਖੁੰਡਾ ਪਟਾਣਾ ਲਿਆ ਹੁੰਦਾ ਉੱਥੇ, ਹੈ ਨਾ, ਵੀ ਇੰਡੀਆ ਵੀ ਬਾਹਰ ਜਾਣਾ, ਬਾਹਰ ਜਾਣਾ। ਇਹੀ ਚੀਜ਼ ਆਪਣੇ ਦਿਮਾਗ ਵਿੱਚ ਰੱਖ ਕੇ ਆਓ ਵੀ ਬਾਹਰ ਫਿਰ ਜੋ ਮਰਜ਼ੀ ਹੋ ਜਾਵੇ, ਜਦ ਬਾਹਰ ਚਲ ਗਏ ਫਿਰ ਕੁਛ ਬਣ ਕੇ ਹੀ ਪਿੱਛੇ ਨੂੰ ਆਉਣਾ, ਜਾਂ ਘੱਟੋ ਘੱਟ ਪੇਪਰ ਬਣਾ ਕੇ 2 ਸਾਲ ਦੀ soggiorno ਲੈ ਕੇ ਫਿਰ ਹੀ ਪਿੱਛੇ ਨੂੰ ਝਾਕਣਾ ਆ। ਹੁਣ ਦੇਖ ਲਓ ਜਿੱਦਾਂ ਤੁਹਾਡੇ ਨਾਲ ਹੋਈ ਆ। ਮੈਂ ਤਾਂ ਆਪਣੀਆਂ ਵੀਡੀਓ 'ਚ ਬੋਲਦਾ ਹਮੇਸ਼ਾ ਵੀ ਕਿ ਭਾਈ ਜਦ ਤੱਕ 2 ਸਾਲ ਵਾਲੀ soggiorno ਨਹੀਂ ਮਿਲ ਜਾਂਦੀ ਵੈਲਿਡ, ਤਦ ਤੱਕ ਇੰਡੀਆ ਜਾਣ ਦਾ ਮਤ ਸੋਚਿਆ ਕਰੋ। ਹੋ ਸਕਦਾ ਤੁਹਾਨੂੰ ਇੰਡੀਆ ਤੋਂ ਨਾ ਚੜ੍ਹਨ ਦੇਣ। ਹੁਣ ਤੁਹਾਡੇ ਸਾਹਮਣੇ ਹੀ ਆ ਵੀ ਕੇਸ ਤੁਹਾਡਾ, ਹਨਾ। ਤੇ ਭੈਣ, ਆਹੀ ਤੁਹਾਡਾ ਕਾਰਨ ਆ ਕਿ ਤੁਹਾਡੀ ਉਹਨਾਂ ਨੇ ਪਹਿਲਾਂ ਐਂਟਰੀ ਨਹੀਂ ਕਰਾਈ ਹੋਣੀ ਇੱਥੇ prefettura ਦੇ ਵਿੱਚ ਆਇਆਂ ਦੀ। ਏਅਰਪੋਰਟ ਤੋਂ ਤਾਂ ਐਂਟਰੀ ਹੋ ਗਈ ਸੀ ਤੁਹਾਡੇ ਵੀਰ ਦੀ, ਇੱਥੇ ਕੁਝ ਦਿਨ ਰਿਹਾ ਹੋਏਗਾ, ਪਰ prefettura 'ਚ ਐਂਟਰੀ ਨਾ ਹੋਣ ਕਰਕੇ ਉਹਨਾਂ ਨੇ ਇਹੀ ਰੀਜ਼ਨ ਕਰਕੇ ਤੁਹਾਡੇ ਇਦਾਂ ਕੀਤਾ ਆ। ਸੁਖਮਨ ਸਿੰਘ ਭਾਜੀ, ਮੇਰੇ ਸਰਕਸ ਵਾਲੇ ਪੇਪਰ 12 ਅਪ੍ਰੈਲ 2025 ਨੂੰ ਭਰੇ ਸੀ, ਕਦੋਂ ਨਿਕਲਣਗੇ? ਬਾਈ, ਜ਼ਰੂਰ ਤੁਹਾਡੇ ਨਿਕਲ ਆਣਗੇ, ਕੋਈ ਨਹੀਂ, ਵੇਟ ਕਰੋ ਥੋੜ੍ਹਾ ਜਿਹਾ।
ਦੀਪਕ ਮਹਿਰਾ ਜੱਸੀ, ਭਾਜੀ ਮੇਰੇ ਨਾਮ ਦੀਪਕ ਕੁਮਾਰ, ਲੁਧਿਆਣੇ ਤੋਂ। ਭਾਜੀ ਮੇਰੇ ਪੇਪਰ VI ਤੋਂ 5/2/2025, ਟਾਈਮ 9:08 ਮਿੰਟ 5 ਸਕਿੰਟ ਵਾ। ਮੇਰੇ ਪੇਪਰ ਡੋਮੈਸਟਿਕ ਆ ਭਾਜੀ, ਕਦੋਂ ਨਿਕਲਣੇ ਆ ਭਾਜੀ? ਬਹੁਤ ਟੈਨਸ਼ਨ ਆ। ਬਾਈ ਜੀ ਦੇਖੋ, ਟੈਨਸ਼ਨ ਲੈਣ ਨਾਲ ਤਾਂ ਕੁਛ ਨਹੀਂ ਹੋਣਾ। ਟੈਨਸ਼ਨ ਲੈਣ ਨਾਲ ਇਹ ਤਾਂ ਹੈ ਨਹੀਂ ਵੀ ਇੱਥੇ Italy ਇਹਨਾਂ ਨੂੰ ਪਤਾ ਲੱਗ ਜਾਣਾ ਬੰਦੇ ਨੇ ਟੈਨਸ਼ਨ ਲਈ, ਉਹ ਪੇਪਰ ਕੱਢ ਦਈਏ, ਉਹਦੇ ਟੈਨਸ਼ਨ ਘਟਾ ਦਈਏ, ਇੱਦਾਂ ਦਾ ਤਾਂ ਕੁਛ ਨਹੀਂ ਹੋਣਾ ਹੈਗਾ। ਇਹ ਤਾਂ ਵੇਟ ਕਰਨੀ ਪੈਣੀ ਆ, ਸਬਰ ਰੱਖਣਾ ਪੈਣਾ ਮੇਰਾ ਵੀਰ, ਹਨਾ। ਤੁਹਾਡੇ ਕੋਲ ਰਸੀਦ ਹੈਗੀ ਆ, ਤੁਹਾਨੂੰ ਕੋਈ ਪ੍ਰੂਫ ਆ ਕਿ ਤੁਹਾਡੇ ਪੇਪਰ ਭਰੇ ਆ, ਤੇ ਵੇਟ ਕਰੋ ਮੇਰਾ ਭਰਾ ਥੋੜ੍ਹਾ ਜਿਹਾ। ਸੁਨੀਤਾ ਦੇਵੀ, ਨਮਸਤੇ ਭਾਜੀ, ਮੈਂ ਇੱਕ ਗੱਲ ਪੁੱਛਣੀ। ਮੇਰੇ ਬੇਟੇ ਦੇ ਪੇਪਰ ਅਸੀਂ 2022 ਵਿੱਚ ਭਰੇ ਸੀ। ਇਸ ਦੇ ਪਾਪਾ ਵੀ Italy ਹੈਗੇ, ਪਰ ਇਸ ਦੇ ਪੇਪਰਾਂ ਵਿੱਚ ਪਾਪਾ ਦਾ ਨਾਮ ਵਿੱਚ ਇੱਕ ਸਪੈਲਿੰਗ ਮਿਸਟੇਕ ਸੀ, ਉਹ ਪੇਪਰ ਕੈਂਸਲ ਹੋ ਗਏ, ਬੇਟੇ ਦੇ ਅੱਗੇ ਉਹ ਹੋ ਗਏ। ਫਿਰ ਭਾਜੀ ਅਸੀਂ 2023, 24, 25 ਵਿੱਚ ਪੇਪਰ ਭਰੇ, ਪਰ ਕੁਝ ਨਹੀਂ ਪਤਾ ਲੱਗਾ। ਕੀ ਭਾਜੀ ਜੋ ਪਹਿਲਾਂ ਗਲਤੀ ਨਾਲ ਪੇਪਰ ਰਿਜੈਕਟ ਹੋਏ, ਉਸ ਕਰਕੇ ਕੋਈ ਪ੍ਰੋਬਲਮ ਨਹੀਂ ਆ ਰਹੀ? ਕੀ ਪਾਸਪੋਰਟ ਨੰਬਰ ਤੋਂ ਪਹਿਲਾਂ ਵਾਲੇ ਕਰਕੇ ਉਹ ਸਾਡੇ ਫਾਈਲ ਨਾ ਚੱਕਦੇ ਹੋਣ? ਹੁਣ ਵੀ ਅਸੀਂ ਸਾਲ ਵਾਲੇ 9 ਮੰਥ ਵਾਲੇ ਭਰੇ, ਰਸੀਦ ਹੈਗੀ ਸਾਡੇ ਕੋਲ ਇੱਕ FR ਸਾਲ ਵਾਲੇ, KR ਤੋਂ 9 ਮੰਥ ਵਾਲੇ। ਭਾਜੀ ਦੱਸਣਾ ਤੁਸੀਂ ਮੇਰੇ ਹਰ ਮੈਸੇਜ ਦਾ ਪਹਿਲਾਂ ਵੀ ਆਨਸਰ ਦਿੱਤਾ, ਪਰ ਅੱਜ ਮੈਂ ਤੁਹਾਨੂੰ ਸਾਰੀ ਪ੍ਰੋਬਲਮ ਦੱਸੀ। ਭੈਣ ਮੇਰੀ, ਇੱਦਾਂ ਕੁਛ ਵੀ ਨਹੀਂ ਹੁੰਦਾ, ਠੀਕ ਆ। ਪਹਿਲਾਂ ਨਾਮ ਦੇ ਅੱਖਰ ਦੇ ਵਿੱਚ ਮਿਸਟੇਕ ਸੀਗੀ ਇਹ ਫਾਦਰ ਦੇ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਆ। ਹੁਣ ਇਹ ਕਿਸਮਤ ਹੀ ਹੁੰਦੀ, ਮੈਂ ਤੁਹਾਨੂੰ ਦੱਸਦਾ, ਉੱਪਰ ਵੀ ਕਮੈਂਟ ਇੱਕ ਪੜ੍ਹਿਆ ਤੁਹਾਡੇ ਸਾਹਮਣੇ ਭੈਣ ਦੇ ਨਾ, ਕਿਸੇ ਦੇ ਵੀਰ ਦਾ, ਜਾਣੀ ਕਿ ਆਇਆ Italy, ਵਾਪਸ ਚਲ ਗਿਆ ਪ੍ਰੋਬਲਮ ਕਰਕੇ, ਫੇਰ ਆਇਆ, ਇੰਡੀਆ ਤੋਂ ਵੀ ਚੜ੍ਹਿਆ ਆ ਤੇ ਇੱਥੋਂ ਵਾਪਸ ਭੇਜ ਦਿੱਤਾ, ਹਨਾ। ਇਹ ਬਹੁਤ ਚੀਜ਼ਾਂ ਹੁੰਦੀਆਂ, ਬਹੁਤ ਇੱਦਾਂ ਦੇ ਵੀਰ ਹੈਗੇ ਆ ਜਿਨ੍ਹਾਂ ਨੇ 3-3, 4-4 ਸਾਲ ਪੇਪਰ ਭਰਾਏ ਆ, ਫਿਰ ਨਿਕਲ ਆਉਂਦੇ ਹੁੰਦੇ ਆ। ਬਾਕੀ ਥੋੜ੍ਹਾ ਜਿਹਾ ਵੇਟ ਕਰੋ, ਕੋਈ ਘਬਰਾਣੇ ਵਾਲੀ ਲੋੜ ਤੁਹਾਨੂੰ ਜਾਣੀ ਕਿ ਲੋੜ ਨਹੀਂ ਹੈਗੀ। ਜਦ ਤੁਹਾਡੀ ਫਾਈਲ ਚੱਕੀ ਜਾਣੀ ਆ, ਨਿਕਲ ਆਣੀ ਆ। ਜੋ ਤੁਸੀਂ ਪਹਿਲਾਂ ਸੋਚ ਰਹੇ ਆ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਸਪੈਲਿੰਗ ਮਿਸਟੇਕ ਕਰਕੇ ਇਹ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਹੈ, ਠੀਕ ਆ। ਬੇਫਿਕਰ ਰਹੋ, ਨਿਕਲ ਆਣਗੇ ਇਸ ਵਾਰ। ਰਾਜਪੂਤ ਸਾਹਿਬ, 1 ਮੰਥ ਹੋ ਗਿਆ ਐਮਬੈਸੀ 'ਚ ਪਾਸਪੋਰਟ ਜਮ੍ਹਾਂ ਕੀਤੇ ਨੂੰ ਭਾਜੀ, ਨਾਲ ਮੈਂ ਸਰਪੰਚ ਵਾਲਾ ਫਾਰਮ ਨਹੀਂ ਲਗਾਇਆ ਸੀ। ਬਾਈ ਦੇਖੋ, ਉਹ ਤਾਂ ਹੁਣ ਤੁਸੀਂ ਦੇਖਣਾ ਹਨਾ, ਮੈਂ ਤਾਂ ਆਪਣੀਆਂ ਵੀਡੀਓ ਵਿੱਚ ਬੋਲਦਾ ਕਿ ਫਾਈਲ ਕਦੇ ਵੀ ਆਪਣੀ ਜਿਹੜੀ ਹੈਗੀ ਹੈ ਨਾ, ਉਹ ਬਿਨਾਂ ਜਾਣੀ ਕਿ ਕਿਸੇ ਪ੍ਰੋਬਲਮ ਤੋਂ ਜਮ੍ਹਾਂ ਕਰਾਓ। ਕਹਿਣ ਦਾ ਮਤਲਬ ਪਰਫੈਕਟ ਜਿਹੜੇ ਪੇਪਰ ਵਿੱਚ ਲਾਣੇ ਆ, ਜ਼ਰੂਰ ਉਹ ਲਾ ਕੇ ਜਮ੍ਹਾਂ ਕਰਾਓ। ਹੁਣ ਤੁਸੀਂ ਨਹੀਂ ਲਾਇਆ ਹੈਗਾ ਆ, ਹੁਣ ਤੁਸੀਂ ਉਸ ਚੀਜ਼ ਨੂੰ ਸੋਚ ਰਹੇ ਆ ਕਿਤੇ ਉਹਦੇ ਕਰਕੇ ਤਾਂ ਨਹੀਂ ਲੇਟ ਹੋ ਰਿਹਾ ਵੀਜ਼ਾ, ਠੀਕ ਹੈ ਨਾ। ਇਹਦੇ ਵਿੱਚ ਇੱਦਾਂ ਦਾ ਕੋਈ ਚੱਕਰ ਨਹੀਂ। ਵੈਸੇ ਵੀ ਜਿਹੜਾ ਇਸ ਵੇਲੇ 2 ਮਹੀਨੇ ਦੇ ਕਰੀਬ ਟਾਈਮ ਲੱਗ ਰਿਹਾ, ਕਿਸੇ ਦਾ 50 ਦਿਨ 'ਚ, ਕਿਸੇ ਦਾ 55, ਕਿਸੇ ਦੇ 2 ਮਹੀਨੇ, ਕਿਸੇ ਦੇ 2 ਮਹੀਨੇ 10 ਦਿਨ, ਇੰਨੇ ਟਾਈਮ 'ਚ ਵੀਜ਼ਾ ਲੱਗ ਰਿਹਾ ਆ। ਥੋੜ੍ਹਾ ਜਿਹਾ ਵੇਟ ਕਰੋ, ਕੋਈ ਚੱਕਰ ਨਹੀਂ, ਵੀਜ਼ਾ ਲੱਗ ਜਾਣਾ ਤੁਹਾਡਾ। ਬਾਕੀ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਗਲਤੀ ਨਾ ਕਰੋ ਬਾਰ-ਬਾਰ। ਜਦ ਮੈਂ ਕਹੀ ਜਾਂਦਾ ਆ, ਮੱਥਾ ਮਾਰਦਾ ਕਿ ਆਪਦੇ ਫਾਈਲ ਆ ਜਿਹੜੀ ਪ੍ਰੋਪਰ ਕੰਪਲੀਟ ਜਮ੍ਹਾਂ ਕਰਾਓ। ਕੋਈ ਵੀ ਤੁਹਾਨੂੰ ਕਮੈਂਟ ਕਰ ਸਕਦਾ ਆ, ਤੁਹਾਡੇ ਕਮੈਂਟ ਦਾ ਰਿਪਲਾਈ ਦੇ ਸਕਦਾ ਕਿ ਸਾਡਾ ਸਰਪੰਚ ਵਾਲਾ ਐਫੀਡੇਵਿਟ ਨਹੀਂ ਲਿਆ, ਸਾਡਾ ਆਹ ਪੇਪਰ ਨਹੀਂ ਲੱਗਿਆ। ਤੁਹਾਡੀ ਤੇ ਉਹਦੀ ਕਿਸਮਤ ਅਲੱਗ ਆ।
ਹੋ ਸਕਦਾ ਤੁਹਾਡੀ ਵਾਰ ਨੂੰ ਕੋਈ ਹੋਰ ਅਫਸਰ ਹੋਵੇ ਮੋਹਰੇ, ਹੋਰ ਬੰਦੇ ਦੀ ਵਾਰ ਨੂੰ ਹੋਰ ਹੋਵੇ, ਠੀਕ ਆ ਨਾ? ਇਸ ਕਰਕੇ ਕਿਸੇ ਨਾਲ ਆਪਣਾ ਕੰਪੈਰੀਜ਼ਨ ਨਾ ਕਰਿਆ ਕਰੋ। ਆਪਣੇ ਵੱਲੋਂ ਕੋਸ਼ਿਸ਼ ਕਰਿਆ ਕਰੋ ਵੀ ਫਾਈਲ 100% ਕੰਪਲੀਟ ਕਰਕੇ ਜਿਹੜੀ ਜਮ੍ਹਾਂ ਕਰਾਈ ਐਮਬੈਸੀ 'ਚ। ਵਿਕਰਮ ਠਾਕਰ, ਹੈਲੋ ਭਾਜੀ, ਸਤਿ ਸ੍ਰੀ ਅਕਾਲ ਭਾਜੀ। ਮੇਰੇ ਤੇ ਮੇਰੇ ਦੋਸਤਾਂ ਦੀ ਅਪਾਇੰਟਮੈਂਟ 14 ਅਪ੍ਰੈਲ ਨੂੰ ਹੋਈ ਸੀ ਭਾਜੀ। ਮੇਰੇ ਸਾਰੇ ਦੋਸਤਾਂ ਦਾ ਵੀਜ਼ਾ ਆ ਗਿਆ ਸੀ ਤੇ ਉਹ Italy ਵੀ ਚਲ ਗਏ ਨੇ, ਪਰ ਮੇਰਾ ਅਜੇ ਵੀ ਅੰਡਰ ਪ੍ਰੋਸੈਸਿੰਗ ਹੈ ਭਾਜੀ। ਏਜੰਟ ਬੋਲਦਾ ਤੁਹਾਡਾ ਵੀ ਕਨਫਰਮੇਸ਼ਨ ਉਹਨਾਂ ਨਾਲ ਹੀ ਆਈ ਸੀ ਐਮਬੈਸੀ ਵੱਲੋਂ, ਪਰ ਭਾਜੀ ਮੇਰੇ ਹਜੇ ਕੁਝ ਵੀ ਨਹੀਂ ਆਇਆ। ਭਾਜੀ, ਇੱਕ ਗੱਲ ਹੋਰ ਦੱਸਿਓ ਕਿ ਭਾਜੀ, ਜਦੋਂ ਸਾਡੀ ਅਪਾਇੰਟਮੈਂਟ ਹੋਈ ਸੀ ਤਾਂ ਮੇਰੇ ਸਾਰੇ ਦੋਸਤਾਂ ਦਾ ਇੱਕ ਪੇਪਰ ਚੇਂਜ ਕਰਵਾਇਆ ਸੀ VFS ਵਾਲਿਆਂ ਨੇ, ਪਰ ਭਾਜੀ ਮੇਰਾ ਕੋਈ ਪੇਪਰ ਚੇਂਜ ਨਹੀਂ ਕਰਵਾਇਆ। ਭਾਜੀ ਪਲੀਜ਼ ਇਸ ਬਾਰੇ ਜ਼ਰੂਰ ਦੱਸਿਓ। ਪਿਛਲੀ ਵੀਡੀਓ 'ਚ ਵੀ ਮੈਸੇਜ ਕੀਤਾ ਸੀ, ਤੁਸੀਂ ਰਿਪਲਾਈ ਨਹੀਂ ਕੀਤਾ, ਪਲੀਜ਼ ਭਾਜੀ ਦੱਸਿਓ। ਬਾਈ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਰਿਪਲਾਈ ਪਿਛਲੀ ਵੀਡੀਓ 'ਚ ਵੀ ਤੁਹਾਡਾ ਕੀਤਾ ਸੀ, ਠੀਕ ਆ? ਪਿਛਲੀ ਜਾਂ ਉਸ ਤੋਂ ਪਿਛਲੀ ਵੀਡੀਓ ਦੇ ਵਿੱਚ। ਪਤਾ ਕੀ ਗੱਲ ਆ, ਤੁਸੀਂ ਵੀਡੀਓ ਨਹੀਂ ਪੂਰੀ ਸੁਣਦੇ ਹੈਗੇ। ਇਹ ਜ਼ਰੂਰੀ ਨਹੀਂ ਹੈਗਾ ਕਿ ਮੈਂ ਤੁਹਾਡਾ ਕਮੈਂਟ ਦਾ ਜਵਾਬ ਜਿਹੜਾ ਆ ਨਾ, ਉਹ ਲੰਬਾ ਹੀ ਦਵਾਂ। ਕਈ ਵੇਲੇ ਮੈਂ ਉਹ 10 ਸਕਿੰਟਾਂ ਵਿੱਚ ਵੀ ਜਵਾਬ ਦੇ ਦਿੰਦਾ, ਕਈ ਵੇਲੇ ਮੈਂ ਕਿਸੇ ਕਮੈਂਟ ਤੇ 2 ਮਿੰਟ ਵੀ ਬੋਲ ਜਾਂਦਾ। ਇਹਦੇ ਵਿੱਚ ਇਦਾਂ ਦੀ ਕੋਈ ਚੱਕਰ ਨਹੀਂ ਹੈਗਾ। ਤੁਹਾਨੂੰ ਮੈਂ ਦੱਸਦਾ, ਬਹੁਤੇ ਬੰਦੇ ਇਦਾਂ ਦੇ ਹੁੰਦੇ, ਇੱਕੋ ਮਾਲਕ ਤੋਂ ਪੇਪਰ ਭਰਾਏ ਹੁੰਦੇ ਆ, ਇਕੱਠਿਆਂ ਦੇ ਨਿਕਲਦੇ ਆ, ਪਰ ਜਦ ਵੀਜ਼ਾ ਲੱਗਣਾ ਹੁੰਦਾ ਆ, ਚਾਰ ਜਣਿਆਂ ਦਾ ਪਹਿਲਾਂ ਲੱਗ ਜਾਂਦਾ ਆ, ਇੱਕ ਜਣੇ ਦਾ ਜਿਹੜਾ ਥੋੜ੍ਹਾ ਟਾਈਮ ਪਾ ਕੇ ਲੱਗਦਾ ਆ, ਜਾਂ ਇੱਕ ਜਣੇ ਦਾ ਪਹਿਲਾਂ ਲੱਗ ਜਾਂਦਾ, ਚਾਰ ਜਣੇ ਦਾ ਥੋੜ੍ਹਾ ਟਾਈਮ ਪਾ ਕੇ ਲੱਗਦਾ। ਇਸ ਕਰਕੇ ਮੇਰਾ ਵੀਰ, ਕੋਈ ਘਬਰਾਣੇ ਵਾਲੀ ਇਦਾਂ ਦੀ ਗੱਲ ਨਹੀਂ ਹੈਗੀ। 14 ਅਪ੍ਰੈਲ ਨੂੰ ਤੁਹਾਡਾ, ਹੁਣ ਤੁਸੀਂ ਲਾ ਲਓ 14 ਮਈ, 14 ਜੂਨ, ਤਕਰੀਬਨ ਜਿਹੜਾ ਤੁਹਾਡਾ ਵੀਜ਼ਾ ਹੋਰ ਹਫ਼ਤੇ 10-15 ਦਿਨਾਂ 'ਚ ਲੱਗ ਜਾਣਾ ਚਾਹੀਦਾ। ਥੋੜ੍ਹਾ ਜਿਹਾ ਵੇਟ ਕਰੋ, ਵਿਸ਼ਵਾਸ ਰੱਖੋ ਮੇਰਾ ਵੀਰ, ਠੀਕ ਆ? ਕੁਲਵਿੰਦਰ ਸਿੰਘ, ਵੀਰ ਜੀ, ਵਰੋਨਾ ਤੋਂ conversione ਦੇ domande ਨਿਕਲਣੇ ਸ਼ੁਰੂ ਹੋ ਗਏ ਨੇ ਵੀਰ ਜੀ? ਬਾਈ, Italy ਦੇ ਵਿੱਚ 110 ਜ਼ਿਲ੍ਹੇ ਆ, ਸਾਰਿਆਂ ਤੋਂ ਪੇਪਰ ਨਿਕਲ ਰਹੇ ਆ, ਸਾਰਿਆਂ ਤੋਂ domande ਜਿਹੜੇ ਆ conversione ਦੇ ਨਿਕਲ ਰਹੇ ਆ। ਗੌਰਵ ਕੁਮਾਰ, ਹੈਲੋ ਵੀਰ ਜੀ, ਮੇਰੇ 9 ਮੰਥ ਵਾਲੇ ਪੇਪਰ ਸੀ, मैंने ਦਿੱਲੀ ਫਾਈਲ ਜਮ੍ਹਾਂ ਕਰਵਾਈ ਨੂੰ 82 ਦਿਨ ਹੋ ਗਏ, अभी तक ਵੀਜ਼ਾ नहीं आया, ਅੰਡਰ ਪ੍ਰੋਸੈਸ दिखा रहा है, क्या करें? ना ही ਐਮਬੈਸੀ ਕੋਲ ਕੋਈ ਮੇਲ ਆਈ अभी तक। ਬਾਈ ਦੇਖੋ, ਇਹਦੇ ਵਿੱਚ ਤਾਂ ਹੋ ਸਕਦਾ ਤੁਹਾਡੀ ਕੋਈ ਜਾਣੀ ਕਿ ਕਰੈਕਸ਼ਨ ਹੋਈ ਹੋ ਸਕਦੀ ਆ। ਜਿਹਨੇ ਤੁਹਾਡੀ ਅਪਾਇੰਟਮੈਂਟ ਚੱਕੀ ਸੀਗੀ, ਉਹ ਚਾਹੇ ਤੁਸੀਂ ਚੱਕੀ ਹੈ, ਚਾਹੇ ਕਿਸੇ ਏਜੰਟ ਤੋਂ ਚੁਕਾਈ ਆ ਅਪਾਇੰਟਮੈਂਟ, ਹੈ ਨਾ, ਉਹਦੀ ਮੇਲ ਚੈੱਕ ਕਰੋ। ਹੋ ਸਕਦਾ ਉਸ ਮੇਲ ਤੇ ਐਮਬੈਸੀ ਦੀ ਮੇਲ ਆਈ ਹੋਵੇ ਕਿ ਤੁਹਾਡਾ ਜਿਹੜਾ ਆ ਕੋਈ ਕਰੈਕਸ਼ਨ ਹੋਈ ਆ, ਜਿਹਦੇ ਕਰਕੇ ਉਹਨਾਂ ਨੇ Italy ਨੂੰ ਮੇਲ ਭੇਜੀ ਹੋਵੇ। ਹੋ ਸਕਦਾ ਇਸ ਕਾਰਨ ਕਰਕੇ ਤੁਹਾਡਾ ਜਿਹੜਾ ਇੰਨਾ ਟਾਈਮ ਵੀਜ਼ੇ ਲਈ ਲੱਗ ਰਿਹਾ ਆ। ਉਹ ਮੇਲ ਜ਼ਰੂਰ ਚੈੱਕ ਕਰੋ ਮੇਰਾ ਵੀਰ। ਸਿੰਘ ਰੁਪਿੰਦਰ, ਭਾਜੀ ਯਾਰ ਵੀਜ਼ਾ ਆ ਹੀ ਨਹੀਂ ਰਿਹਾ, 17 ਮਾਰਚ ਦਾ ਜਮ੍ਹਾਂ ਕਰਾਏ ਪੇਪਰ ਤੇ 3 ਮਹੀਨੇ ਹੋ ਚੱਲੇ ਆ, ਤੇ ਮਗਰੋਂ ਜਿਨ੍ਹਾਂ ਨੇ ਕਰਿਆ ਉਹਨਾਂ ਦਾ ਵੀਜ਼ਾ ਵੀ ਆ ਗਿਆ, ਤੇ ਮੈਂ ਮੇਲ ਪਾਈ ਪਿਛਲੇ ਹਫ਼ਤੇ ਤੇ ਉਹ ਕਹਿੰਦੇ ਆ ਵੀ ਅੱਗੇ Italy ਵਾਲੀ ਐਮਬੈਸੀ 'ਚ ਇਨਕੁਆਇਰੀ ਚੱਲਣ ਦੀ ਆ, ਸਮਝ ਨਹੀਂ ਲੱਗਣ ਦੀ ਕੀ ਬਣੂਗਾ। ਬਾਈ ਕੋਈ ਚੱਕਰ ਨਹੀਂ, ਥੋੜ੍ਹਾ ਜਿਹਾ ਵਿਸ਼ਵਾਸ ਰੱਖੋ, ਲੱਗ ਜਾਣਾ ਵੀਜ਼ਾ ਤੁਹਾਡਾ ਵੀ। ਇਹ ਬਹੁਤਿਆਂ ਦੀ ਪ੍ਰੋਬਲਮ ਇਸ ਵੇਲੇ ਹੈਗੀ ਆ।
ਐਮਬੈਸੀ ਦੇ ਵਿੱਚ ਪਤਾ ਨਹੀਂ ਕੀ ਕਾਰਨ ਵਾ, ਬਹੁਤ ਇਦਾਂ ਦੇ ਵੀਰ ਆ ਜਿਨ੍ਹਾਂ ਦੇ 80 ਦਿਨਾਂ ਪਿੱਛੇ ਵੀ ਕਮੈਂਟ ਪੜ੍ਹ ਕੇ ਹਟਿਆ, ਤੁਹਾਡੇ ਵੀ 3 ਮਹੀਨੇ ਹੋ ਗਏ ਆ, ਠੀਕ ਆ। ਇਹ ਚੀਜ਼ ਜਿਹੜੀ ਹੈਗੀ ਆ ਕਵਰ ਹੋ ਜਾਣੀ ਆ ਤੁਹਾਡੀ ਸਾਰਿਆਂ ਦੀ ਥੋੜ੍ਹੇ ਦਿਨਾਂ 'ਚ। ਬਸ ਇਸ ਚੀਜ਼ ਦਾ ਤੁਸੀਂ ਕਨਫਰਮ ਕਰ ਲਓ ਕਿ ਤੁਹਾਨੂੰ ਕੋਈ ਜਾਣੀ ਕਿ ਕਰੈਕਸ਼ਨ ਦੀ ਮੇਲ ਤਾਂ ਨਹੀਂ ਆਈ ਹੈ। ਅਵਤਾਰ ਸੰਧੂ, ਹੈਲੋ ਭਾਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਤੁਸੀਂ। ਮੇਰੇ ਪੇਪਰ B 2020 ਵਾਲੇ ਸੀ, ਮੇਰੀ ਰਿਫਿਊਜ਼ਲ ਲੱਗ ਗਈ ਆ। ਮੇਰੇ ਪੇਪਰ ਲੇਟ ਜਮ੍ਹਾਂ ਹੋਏ ਸੀ, ਪਰ ਮੈਂ ਤੇ 20 ਮਾਰਚ ਨੂੰ ਫਾਈਲ ਜਮ੍ਹਾਂ ਕਰਾਈ। ਹੁਣ ਮਾਲਕ ਕਹਿੰਦਾ ਪਿਆ ਮੈਂ ਦੁਬਾਰਾ ਅਪਡੇਟ ਕਰਾ ਕੇ ਦਊਂਗਾ, ਟੈਨਸ਼ਨ ਨਾ ਲਓ। ਬਾਈ ਜੀ, ਉਹ ਕੋਈ ਚੱਕਰ ਨਹੀਂ ਹੈਗਾ। ਜੇ ਰਿਫਿਊਜ਼ਲ ਲੱਗੀ, ਤੁਹਾਨੂੰ 60 ਦਿਨ ਦਾ ਟਾਈਮ ਦਿੱਤਾ ਹੈ ਨਾ, ਉਹ ਹੁਣ ਮਾਲਕ ਤੇ ਡਿਪੈਂਡ ਆ। ਜੇ ਉਹ ਸਾਰੇ ਪੇਪਰ ਦੁਬਾਰਾ ਤੀ ਜਾਣੀ ਕਿ ਅਪਡੇਟ ਕਰਾ ਕੇ, ਜਮ੍ਹਾਂ ਕਰਾ ਕੇ ਤੇ ਇੱਧਰੋਂ ਤੁਹਾਨੂੰ ਭੇਜਦਾ ਆ ਤੇ ਤੁਸੀਂ ਐਮਬੈਸੀ ਜਮ੍ਹਾਂ ਕਰਾਣੇ ਆ, ਤਾਂ ਵੀਜ਼ਾ ਲੱਗ ਜਾਣਾ ਤੁਹਾਡਾ। ਇਹ ਹੁਣ ਤੁਸੀਂ ਮਾਲਕ ਤੇ ਜਿਹੜਾ ਏਜੰਟ ਆ ਉਹਦੇ ਕੰਨ ਖਾਓ ਕਿ ਭਰਾਵਾ ਸਾਡਾ ਕੰਮ ਕਰਾ ਕੇ ਦੇ, ਠੀਕ ਆ। ਤਾਈਓ ਤੁਹਾਨੂੰ ਐਮਬੈਸੀ ਨੇ 60 ਦਿਨ ਦਿੱਤਾ, ਜੇ ਕੰਮ ਤੁਹਾਡਾ ਹੋ ਸਕਦਾ ਮੇਰਾ ਵੀਰ। ਗੁਰਨੂਰ ਸੰਧੂ Italy, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਇੱਕ ਬੰਦੇ ਦਾ ਸਤਾਲੇ 'ਚ ਕੰਮ ਨਿਕਲਿਆ ਜੀ, ਰੋਮਾ Salerno, 10-11 ਘੰਟੇ ਦਾ ਕੰਮ ਹੈ ਜੀ, ਤੋਰਨੋ ਚੱਲਦੀ ਹੈ। ਕਿਸੇ ਵੀਰ ਨੂੰ ਕੰਮ ਦੀ ਲੋੜ ਹੋਵੇ ਦੱਸਿਓ ਬਾਈ। 1100-1200 ਯੂਰੋ ਸੈਲਰੀ ਹੈ, ਫਿਰ ਮਾਲਕ ਵੱਧ ਵੀ ਦੇ ਦੇਗਾ। ਨੰਬਰ ਮੈਂ ਦੇ ਦੂੰ, ਆਪਣੀ ਗੱਲ ਤੁਸੀਂ ਆਪ ਕਰ ਲਿਓ। ਮੇਰਾ ਵੀਰ ਜੀ, ਧੰਨਵਾਦ ਬਾਈ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ। ਬੱਤੀ ਪਾ ਲਈ ਆ, ਦੇਖੋ ਜੀ, ਇਹ ਕੰਮ ਨਿਕਲਿਆ, ਠੀਕ ਆ, Salerno ਬੱਤੀ ਪਾ ਲਈ ਆ, ਸਾਰਿਆਂ ਨੂੰ ਪਤਾ ਆ। ਜੇ ਕਿਸੇ ਵੀਰ ਨੂੰ ਸਤਾਲੇ ਦਾ ਕੰਮ ਚਾਹੀਦਾ, 1100-1200 ਯੂਰੋ ਜਿਹੜਾ ਮਾਲਕ ਉਹ ਤਨਖਾਹ ਦੇਵੇਗਾ ਤੇ 10-11 ਘੰਟੇ ਪਤਾ ਹੀ ਆ ਸਾਰਿਆਂ ਨੂੰ ਸਤਾਲੇ ਵਿੱਚ ਕੰਮ ਹੁੰਦਾ, ਪਰ ਸਤਾਲੇ ਸਾਰਿਆਂ ਨੂੰ ਇਹ ਵੀ ਪਤਾ ਵੀ ਠਾਹ ਠਾਹ ਨਹੀਂ ਹੈਗੀ, ਵੀ ਲਗਾਤਾਰ ਲੱਗੇ ਆ ਕੰਮ ਤੇ, ਉਹ ਕੰਮ ਤਾਂ ਹੁੰਦਾ ਨਹੀਂ ਹੈਗਾ ਨਾ। ਜੇ ਕਿਸੇ ਵੀਰ ਨੂੰ ਚਾਹੀਦਾ ਹੈ ਤਾਂ ਜਰੂਰ ਦੱਸ ਦਿਓ। ਬਾਕੀ ਗੁਰਨੂਰ ਸੰਧੂ ਬਾਈ, ਤੁਹਾਡਾ ਬਹੁਤ ਬਹੁਤ thank you, ਧੰਨਵਾਦ। ਐਦਾਂ ਹੀ ਹੋਰ ਵੀ ਕਿਸੇ ਵੀਰ ਕੋਲ ਕੰਮ ਨਿਕਲਦਾ ਹੁੰਦਾ, ਦੱਸਿਆ ਕਰੋ। ਤਾਈਓ ਅਸੀਂ ਕਿਸੇ ਆਪਣੇ ਜਿਹੜੇ ਵੀਰ ਭਰਾ ਇੱਥੇ ਹੈਗੇ ਆ ਜਾਂ ਕੋਈ ਭੈਣ ਆ, ਇਦਾਂ ਹੀ ਆਪਾਂ ਕੰਮ ਤੇ ਲਵਾ ਸਕਦੇ ਆ, ਹਨਾ। ਮੈਂ ਤਾਂ ਕੰਮ ਕਰ ਰਿਹਾ, ਰੋਮਾ 'ਚ ਰਹਿ ਰਿਹਾ ਆ, ਮੇਰੇ ਕੋਲ ਕੰਮ ਨਿਕਲੇਗਾ। ਮੇਰੇ ਕੋਲ ਤਾਂ ਬਾਹਰੋਂ ਬਾਹਰ ਹੀ ਬੜੇ ਬੰਦੇ ਆ, ਮੈਨੂੰ ਤਾਂ ਵੀਡੀਓ 'ਚ ਲੋੜ ਵੀ ਨਹੀਂ ਪੈਂਦੀ ਬੋਲਣ ਦੀ। ਕਿਸੇ ਨੂੰ ਕੰਮ ਕੋਈ ਨਿਕਲਦਾ, ਕੋਈ ਕਹਿੰਦਾ, ਮੈਂ ਤਾਂ ਬਾਹਰੋਂ ਬਾਹਰ ਬੰਦੇ ਭੇਜ ਦਿੰਦਾ। ਹੁਣ ਇਹ ਚੀਜ਼ ਆ, ਜੇ ਤੁਸੀਂ ਦੱਸੋਗੇ ਤਾਈਓ ਆਪਾਂ ਕਿਸੇ ਦੀ ਮਦਦ ਕਰ ਸਕਦੇ ਆ ਨਾ। ਬਾਕੀ ਧੰਨਵਾਦ ਸਾਰਿਆਂ ਦਾ। ਅੱਜ ਦੀ ਇਹ ਵੀਡੀਓ ਇੰਨੀ ਸੀਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।